ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇੱਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋਗੇ। ਆਪਣਾ ਮੋਬਾਈਲ ਨੰਬਰ 9115265790। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਪਹਿਲਾ ਸੂਆ ਝੋਟੀ ਲੈ ਕੇ ਆਏ ਜੋ ਕਿ ਤਾਜੀ ਸੂਈ ਆ। ਆਓ ਐਡਰੈਸ ਤੇ ਜਾਣਕਾਰੀ ਵੀਰ ਤੋਂ ਪੁੱਛ ਕੇ ਦੱਸਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਪਹਿਲਾਂ ਤਾਂ ਵੀਰ ਆਪਣਾ ਐਡਰੈਸ ਕਨਫਰਮ ਕਰਵਾ ਦਿਓ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਬਾਈ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ
9878809216।
9878809216 ਵੀਰ ਦਾ ਮੋਬਾਈਲ ਨੰਬਰ ਹੈ। ਜਿਹੜੀ ਆਪਾਂ ਵੀਰੇ ਸਕਰੀਨ ਤੇ ਝੋਟੀ ਦੇਖੀ ਹੈਗੀ, ਕਿੰਨਵਾਂ ਸੂਆ ਗਾ, ਕਹਿ ਕਿ ਦਿਨਾਂ ਦੀ ਸੂਈ ਹੈ?
ਪਹਿਲਾ ਸੂਆ ਬਾਈ, ਚੌਥਾ ਦਿਨ ਸੂਈ ਨੂੰ ਅੱਜ।
ਪਹਿਲਾ ਸੂਆ, ਚੌਥਾ ਦਿਨ ਸੂਈ ਨੂੰ। ਕਿੰਨਾ ਕੁ ਬੋਲਾ ਗਾ ਹੁਣ?
ਬਾਈ ਹੋਊਗਾ 7 ਕਿਲੋ ਬੋਲਾ ਹੁਣ।
7-8 ਕਿਲੋ ਬੋਲਾ ਹੈਗਾ। ਕਿੰਨਾ ਕੁ ਦੁੱਧ ਦੇ ਦੂਗੀ ਇਹਦੀ?
ਬਾਈ ਦੇ ਦੂ 10-11 ਕਿਲੋ ਦੁੱਧ।
10-11 ਕਿਲੋ ਦੁੱਧ ਦੇ ਦੂਗੀ। ਵੀਰ ਕਹਿੰਦਾ 7 ਕਿਲੋ ਬੋਲੀ ਤੋਂ ਸਟਾਰਟਿੰਗ ਕੀਤੀ ਹੈ ਝੋਟੀ ਨੇ। ਚੰਗਾ ਕੱਦ ਕਾਠ, ਪਿੱਠ ਪੁੜੇ ਦੀ ਬਣਤਰ ਵੀ ਬਹੁਤ ਸ਼ਾਨਦਾਰ ਹੈ। ਵੀਰੇ ਖੋਲ ਕੇ ਗੇੜਾ ਦੁਬਾਰੇ ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ। ਕੱਲਾ ਕੱਲਾ ਨਿਖੜਵਾ ਥਣ ਮੁੱਠੀ ਵਾਲਾ ਤੇ ਨੇੜੇ ਤੋਂ ਚੈੱਕ ਕਰ ਸਕਦੇ ਹੋ। ਬੱਚਾ ਝੋਟੀ ਨੂੰ ਲਾਤਾ ਦੀ, ਆਪਾਂ ਪਸਮ ਕੇ ਦਿਖਾਤੀ ਝੋਟੀ ਤੁਹਾਨੂੰ। ਥਣ ਥੁਣ ਝੋਟੀ ਨੇ ਬਹੁਤ ਚੰਗਾ ਕੱਢਿਆ। ਵਧੀਆ ਕੱਦ ਕਾਠ ਵਾਲੀ ਝੋਟੀ ਹੈਗੀ, ਗੋਲ ਸਿੰਗ ਦੀ। ਪਿੱਠ ਪੁੜੇ ਦੀ ਬਣਤਰ ਵੀ ਬਹੁਤ ਸ਼ਾਨਦਾਰ ਆ। ਤੋਰੇ ਤਾਰੇ ਤੋਂ ਤੁਸੀਂ ਚੈੱਕ ਕਰ ਸਕਦੇ ਹੋਗੇ। ਪੂਰੀ ਐਨ ਲੰਬੀ ਲੰਜੀ ਕੱਟੀ ਹੈਗੀ। ਦੁੱਧ 10-11 ਕਿਲੋ, ਕੋਈ ਜ਼ਿਆਦਾ ਮਾਇਨੇ ਨਹੀਂ ਰੱਖਦਾ। ਤਾਜੀ ਸੂਈ ਹੈਗੀ, ਚੌਥਾ ਕੁ ਦਿਨ ਵੀ ਕਹਿੰਦਾ ਝੋਟੀ ਸੂਈ ਨੂੰ ਹੋ ਗਿਆ। ਧਾਰਾਂ ਮਾਰ ਕੇ ਦਿਖਾਏਂਗਾ ਵੀਰੇ ਵੀਡੀਓ 'ਚ?
ਹਾਂ ਬਾਈ ਮਾਰ।
ਧਾਰਾਂ ਵੀਰ ਕਹਿੰਦਾ ਆਪਾਂ ਵੀਡੀਓ ਦੇ ਵਿੱਚ ਮਾਰ ਕੇ ਦਿਖਾ ਦਾਂਗੇ ਤੁਹਾਨੂੰ। ਧਾਰਾਂ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਮਾਰ ਕੇ ਦਿਖਾ ਦਿੰਦੇ ਆ। ਦੇਖੋ ਬੱਚਾ ਲਾਤਾ, ਬੱਚਾ ਚੁੰਗਦਾ ਵੀ ਹੈ ਚੰਗੀ ਤਰ੍ਹਾਂ। ਮਗਰ ਕੀ ਹੈ ਭਰਾ, ਕੱਟੀ ਹੈ?
ਕੱਟੀ ਆ ਬਾਈ।
ਮਗਰ ਕੱਟੀ ਹੈਗੀ, ਤਾਜੀ ਸੂਈ ਹੈ, ਚੌਥਾ ਦਿਨ ਵੀਰ ਕਹਿੰਦਾ ਸੂਈ ਨੂੰ ਹੈ। 7-8 ਕਿਲੋ ਬੋਲੀ ਤੋਂ ਝੋਟੀ ਨੇ ਸਟਾਰਟਿੰਗ ਕੀਤੀ ਹੈ। ਮੂਹਰਲੇ ਚੋਂ ਹੀ ਮਾਰਦੇ ਵੀਰੇ। ਧਾਰਾਂ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਮਾਰ ਕੇ ਦਿਖਾ ਵੀਰੇ, ਰੇਟ ਕੀ ਹੋਊਗਾ ਵਾਜਬ ਜਿਹਾ?
ਇਹ 90 ਕਰਾ, 95 ਕਰਾ, 85,000 ਦੀ ਦੇ ਦਾਂਗੇ।
85,000 ਦੀ ਵੀਰ ਕਹਿੰਦਾ ਝੋਟੀ ਦੇ ਦਾਂਗੇ। ਮੁੱਲ 90 ਕਰਾ ਲਓ, 95 ਕਰਾ ਲਓ। ਸਾਫ ਸੁਥਰੀ ਝੋਟੀ, ਬਿਲਕੁਲ ਵਾਜਬ ਰੇਟ ਕੀਤਾ ਵੀਰ ਨੇ। ਪਿੰਡ ਧੌਲੇ ਖੜੀ ਹੈਗੀ। ਮੋਬਾਈਲ ਨੰਬਰ ਵੀਰ ਦਾ 9878809216। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।